ਆਂਢਾ ਦਿਨ ਪੈਂਦੇ ਪਿੰਡ ਕੁਰਾਲਾ ਦੇ ਵਿੱਚ ਵਾਰਦਾਤ ਹੋਈ ਹੈ ਜਿੱਥੇ ਬੀਤੀ ਦੇਰ ਰਾਤ ਗੱਡੀ ਸਵਾਰ ਚਾਰ ਅਨ ਪਛਾਤੇ ਵਿਅਕਤੀਆਂ ਨੇ ਇੱਕ ਘਰ ਤੇ ਫਾਇਰਿੰਗ ਕਰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਹਮਲਾਵਰਾਂ ਨੇ ਘਰ ਤੇ ਕਰੀਬ 18 ਰਾਉਂਡ ਫਾਇਰ ਕੀਤੇ ਜਿਸ ਕਾਰਨ ਪਿੰਡ ਦੇ ਵਿੱਚ دہشت ਦਾ ਮਾਹੌਲ ਹੈ ਉੱਥੇ ਹੀ ਵਾਰਦਾਦੀ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਉਹੀਆਂ ਚੱਲੀਆਂ ਸੀ ਰੋਟੀਆਂ ਪਕੰਦੀਆਂ ਸੀ ਆ ਕੇ ਫੇਰੇ ਪਟਾਕੇ ਲਾ ਕੇ ਚਲੇ ਗਏ ਸਾਨੂੰ ਪਤਾ ਨਹੀਂ ਲੱਗਿਆ ਵਾਹ ਨਿਕਲ ਕੇ ਹੀ ਕਹਿਣ ਬਾਤ ਤੁਹਾਡੇ ਕੀ ਹੋਇਆ ਤੁਹਾਡੇ ਗੋਲੀਆਂ ਚੱਲੀਆਂ ਮੈਂ ਤਾਂ ਨਹੀਂ ਸਾਡੇ ਨਹੀਂ ਚੱਲੀਆਂ ਜਦ ਬਾਹਰ ਨਿਕਲੇ ਤਾਂ ਗੋਲੀਆਂ ਚੱਲੀਆਂ ਕਿਥੇ ਗੋਲੀ ਚਲਾਈ ਦੀ ਬਾਹਰ ਤੇ ਦੇ ਵਿੱਚ ਕੀ ਲੱਗਦਾ ਕੋਣ ਲੋਕ ਸੀ ਉਹ ਜਿਹੜੇ ਸ਼ਖਸੀਆਂ ਗੋਲੀਆਂ ਚੱਲੀਆਂ ਹਾਂਜੀ ਕੀ ਲੱਗਦਾ ਤੁਹਾਨੂੰ ਤੁਹਾਡੀ ਜਾਣ ਪਛਾਣ ਵਾਲੇ ਸੀ ਨਹੀਂ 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 ਮੂੰਹ ਬੰਨੇ ਦੇ ਸੀ ਸਾਡੀ ਲਗਲੇ ਗਵਾਂਡਰ ਕਿੱਧੀ ਚਾਰ ਜਾਨੇ ਸੀ ਤੇ ਪੰਜਵਾਂ ਗੱਡੀ ਤੇ ਸੀਗਾ ਮੂੰਹ ਬੰਨ ਕੇ ਤਾਂ ਕੋਈ ਨਹੀਂ ਪਤਾ ਲੱਗਾ ਗੋਲੀਆਂ ਇਹ ਗੇੜ ਤੋਂ ਮਰੀਆਂ ਹਾਂਜੀ ਹਾਂਜੀ ਗੇਟ ਤੇ ਕਿੰਨੀਆਂ ਗੋਲੀਆਂ ਲਗੀਆਂ ਗੇਟ ਦੇ ਵਿੱਚ ਗੇਟ ਦੇ ਵਿੱਚ ਉਹਨਾਂ ਨੇ ਹਾਂ ਹਾਂ ਪੀਤੀਆਂ ਉਹਨਾਂ ਨੇ ਕਿਉਂ ਨਾ ਹਾਂ ਸੋ ਲੋ ਚਤਾਰਾ ਚੁਲੀਆ ਕਿ ਗਰਬਿਸ਼ ਕੋਲ ਕੌਣ ਮਜੂਸ ਲਿਓਸ ਲਈ ਮੇਰੀ ਪੁੱਤਰੀ ਤਾਂ ਮੈਂ ਐਸੀ ਕੀਤੀ ਸਾਨੂੰ ਮੇਰੀ ਚੁਲੀਆ ਤੁਹਾਡਾ ਬੇਟਾ ਬੇਟਾ ਮੇਰੇ ਲੱਗੇ ਗੋਡੀਆਂ ਦੇ ਚਾ ਭਾਈਆ ਮੁਰਿਆ ਨੂੰ ਉਹਨੇ ਮੈਨੂੰ ਦੱਸ ਕੇ ਕਿਹਾ ਵੀ ਮੰਮੀ ਮੈਂ ਉੱਥੇ ਜਰਾ ਬਜਾਣਾ ਮੈਨੂੰ ਕਰਦੀ ਜਾਣ ਕੇ ਰੋਟੀ ਖਾ ਲੈ ਕਹਿੰਦਾ ਹਾਂ ਨਾ ਸ਼ੂਗਰ ਘਰ ਖਾਣੀ ਚਾਹਣੀ ਤੇ ਭਾਈ ਮੋਰੀ ਲੱਗ ਜਾਈ ਜਾਂਦੀ ਕੇਲ ਕੇ ਜੀ ਕੱਟ ਵੀਡੀਓ ਦੀ ਕੇ ਨਰੰਜਸ਼ਵਾਜੀ ਹੋਣੀ ਕੋਈ ਨਹੀਂ ਕੋਈ ਨਹੀਂ ਹੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੋਈ ਵੀ ਨਹੀਂ ਮੈਂ ਕਈ ਵਾਰ ਕਹਣਾ ਪਤਾ ਇਦਾਂ ਕਰਕੇ ਤਾਂ ਕੋਈ ਗੱਲ ਬਾਤ ਨਹੀਂ ਸਾਰੀ ਸੱਚੀ ਗੱਲਾਂ ਕਿਵੇਂ ਦੱਸਣ ਮੈਨੂੰ ਵੀ ਹਾਂ ਬਹੁਤ ਇੱਜ ਕਿੰਸਾ ਮੀਨੋ ਪੁਲਿਸ ਪਰਛਾਤਨ ਤੋਂ ਕੀ ਮੰਗ ਕਰਦੇ ਹੋ ਅਸੀਂ ਇਹ ਹੋਈ ਉਹ ਲੈ ਕੀਤਾ ਮੇਰੀ ਨੂੰ ਨੇ ਵੀ ਇਦਾਂ ਕਰਕੇ ਬੋਲੀਆਂ ਚਲੀਆਂ ਤੇ ਸਾਡੇ ਤੇ ਕਿੱਦਾਂ ਹੋਈ ਆਹ ਜੀ ਫੋਸਾਲਿਆਂ ਕੀਤਾ ਉਸ ਪਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਆਈ ਕਹਿੰਦੇ ਵੀ ਸਾਨੂੰ ਮਿਲਣਾ ਚਾਹੀਦਾ ਸਾਡੇ ਪਿੰਡ ਤੋਂ 10 ਵਜੇ ਸਾਨੂੰ ਫੋਨ ਆਇਆ ਕਿ ਤੁਹਾਡੇ ਪਿੰਡ ਫਾਇਰਿੰਗ ਹੋਈ ਹੈ ਤਾਂ ਅਸੀਂ ਮੈਂ ਔਰ ਮੇਰੇ ਹਸਬੰਦ ਦੋਨੋਂ ਗਏ ਆ ਤੇ ਜਾ ਕੇ ਅਸੀਂ ਦੇਖਿਆ ਕਿ ਗੇਟ ਤੇ 15 16 ਫਾਇਰ ਹੋਏ ਹੋਏ ਸਗੇ ਤੇ ਪਰ ਉਹ ਬੰਦੇ ਅਣਪਛਾਤੇ ਸਗੇ ਪਤਾ ਨਹੀਂ ਕੌਣ ਸਗੇ ਤੇ ਉਹ ਇਮੀਡੀਏਟਲੀ ਬਲ ਉਹ ਤਾਂ ਫਰਾਰ ਹੋ ਗਏ ਤਾਂ ਪਤਾ ਨਹੀਂ ਲੱਗਾ ਸਾਬਤ ਨਹੀਂ ਹੋਇਆ ਕੁਝ ਵੀ ਹਜੇ ਤੱਕ ਕਿ ਕੌਣ ਸਗੇ ਹੋ ਪਾਂਡਾ ਪੁਲਿਸ ਹੋਣਾ ਤੇ ਉਹ ਏਟ ਅ ਟਾਈਮ ਪਹੁੰਚ ਗਏ ਬਹੁਤ ਕੈਕ ਸਰਵਿਸ ਸੀ ਉਹਨਾਂ ਦੀ ਤੇ ਹੁਣ ਤਫਤੀਸ਼ ਚੱਲ ਰਹੀ ਹੈ ਤਾਂ ਪਤਾ ਲੱਗ ਜਾਊਗਾ ਛੇਤੀ ਪਰ ਹੋ ਰਹਿਣਾ ਹੈ ਤਰੀਕ 18 ਦੇ ਤਰੀਕ ਕਹਿੰਦੇ ਰੋਡ ਪ੍ਰਿੰਟ ਵਾਸਤੇ ਇਹਦਾ ਕਹਿੰਦਾ ਕੋਈ ਮੰਗ ਲਾ ਇਹਦੇ ਵਿੱਚ ਇੰਨਾ ਜੀ ਰਾਤ ਕੋਈ 9:58 ਦਾ ਟਾਈਮ ਹੈਗਾ ਜੀ ਅਸੀਂ ਉਹਦੇ ਵਿੱਚ ਲੱਗੇ ਹੋਏ ਆ ਜਿਹੜਾ ਇਹ ਚਾਰ ਨੌਜਵਾਨ ਜਿਹੜੇ ਗਲੀ ਦੇ ਵਿੱਚੋਂ ਨੰਘ ਕੇ ਜਿਹੜੇ ਜਾ ਕੇ ਫਾਇਰਿੰਗ ਕਰਕੇ ਆਏ ਨੇ ਜਿਸ ਦੇ 16 ਜਿਹੜੇ ਏਮਪਟੀ ਕਾਰਟ੍ਰਿਜਸ ਔਰ ਇੱਕ ਲਾਈਵ ਜਿਹੜਾ ਸਾਨੂੰ ਮਿਲਿਆ ਉਸ ਮੌਕੇ ਤੋਂ ਇਹਦੇ ਵਿੱਚ ਅਸੀਂ ਸਾਰਾ ਮੌਕਾ ਦੇਖਿਆ ਜੀ ਡੀਐਸ ਸਾਹਿਬ ਵੀ ਜਾ ਕੇ ਮੌਕਾ ਦੇਖ ਕੇ ਆਏ ਨੇ ਤੇ ਇਹਦੇ ਵਿੱਚ ਲੱਗੀਆਂ ਟੀਮਾਂ ਲੱਗੀਆਂ ਸੀਜੀ ਦੀ ਟੀਮ ਵੀ ਆਈ ਹੋਈ ਹੈ ਜੀ ਅਸੀਂ ਉਹ ਲੱਗੇ ਹੋਏ ਆ ਅ ਮੈਨੂੰ ਕਾਫੀ ਮਤਲਬ ਇਹਦੇ ਵਿੱਚ ਹੈਗਾ ਜੀ ਸਾਨੂੰ ਦੋ ਕੋ ਐਂਗਲ ਹੈਗੇ ਨੇ ਉੱਥੇ ਜੇ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਬਾਕੀ ਟੀਮਾਂ ਲੱਗੀਆਂ ਹੋਈਆਂ ਜੀ ਲੱਗਦਾ ਕਿਸੇ ਲੁੱਟ ਦੇ ਮਾਮਲੇ ਦੇ ਗਰਮਕ ਜਾਂਚ ਦੇ ਮਾਮਲੇ ਨਹੀਂ ਲੁੱਟ ਦਾ ਮਾਮਲਾ ਨਹੀਂ ਹੈਗਾ ਜੀ ਇਹਦੇ ਵਿੱਚ ਕੋਈ ਗੱਲ ਤਾਂ ਹੋਰ ਨਿਕਲੇਗੀ ਪਰ ਅਜੇ ਅਸੀਂ ਇਹਨੂੰ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਜੇ ਕੋਈ ਕਲੀਅਰ ਹੁੰਦੀ ਹੈ ਅਗਰ ਫੇਰ ਹੀ ਦੱਸ ਸਕਦੇ ਆ ਲੇਕਿਨ ਸਾਡੀਆਂ ਟੀਮਾਂ ਦੇ ਕੋਲ ਕੁਝ ਹੈਗੇ ਨੇ ਜਿਹੜੇ ਮਤਲਬ ਸਾਡੇ ਕੋਲ ਪ੍ਰੋਗਰੈਸ ਹੈਗੀ ਆ ਕੋਈ ਸਰ ਇਹ ਵੀ ਸਰ ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਹੈ ਅਜੀ ਇਹ ਪੈਂਦੇ ਤੇ ਅਜੀ ਟੂ अर्ਲੀ ਹੈ ਜੇ ਕਹਿ ਨਹੀਂ ਸਕਦੇ ਲੇਕਿਨ ਮਤਲਬ ਸਾਨੂੰ ਉਮੀਦ ਹੈ ਵੀ ਅਸੀਂ ਇਹਨੂੰ ਅੱਜ ਸ਼ਾਮ ਤੱਕ ਇਹਨੂੰ ਕਰ ਦੇਗੇ ਹੱਲ ਕਰ ਦੇਗੇ ਜੀ ਮੈਡਮ ਅਰੈਸਟ ਨਹੀਂ ਜੀ ਇਹ ਕੋਈ ਅਰੈਸਟ ਨਹੀਂ